ਸਾਡੀ ਪੈਲਸ ਵਿੱਚ ਖਾਧੀ ਥਾਲੀ ਦਾ ਰੇਟ 25 ਲੱਖ ਰੁਪਈਆ ਪੈਂਦਾ। ਸਾਡੀ ਥਾਲੀ ਦਾ ਰੇਟ 25 ਲੱਖ ਪੈਂਦਾ, ਉਹ ਕਿੱਦਾਂ ਪੈਂਦਾ ਭਲਾ? ਉਹ ਅਸੀਂ ਲੋਕਾਂ ਦੇ ਘਰੋਂ ਪੀਤੀ ਹੁੰਦੀ ਹੈ ਦਾਰੂ ਤੇ ਸ਼ਰਾਬ, ਅਸੀਂ ਲੋਕਾਂ ਦੇ ਘਰਾਂ ਚੋਂ ਬ੍ਰੈਡ ਪਕੌੜੇ ਤੇ ਦੂਜਾ ਤੀਜਾ ਖਾਧਾ ਹੁੰਦਾ ਹੈ। ਜਦੋਂ ਸਾਡੀ ਧੀ ਦਾ ਵਿਆਹ ਆਉਂਦਾ ਹੈ, ਪੁੱਤਰ ਦਾ ਆਨੰਦ ਕਾਰਜ ਆਉਂਦਾ ਹੈ, ਪਰ ਅਸੀਂ ਸੋਚਦੇ ਅਸੀਂ ਤੇ ਉੱਥੇ ਜਾ ਕੇ ਪੁੱਛਦੇ ਰਹੇ ਵੀ ਦੱਸੋ ਕੀ ਬਣਾਇਆ, ਅਗਲੇ ਦੇ ਘਰ ਜਾ ਕੇ ਪੁੱਛਦੇ ਪਏ ਕਈ। ਉਹ ਪੈਲਸ ਵਿੱਚ ਕਹਿੰਦੇ ਕਹਿੰਦੇ ਯਾਰ ਕੀ ਬੋਤਲ ਨਹੀਂ ਲਿਆਂਦੀ, ਗੱਲ ਹੀ ਨਹੀਂ ਬਣੀ, ਇੱਕ ਵਿਆਹ ਥੋੜਾ। ਇਸ ਵਾਰ ਆਹ ਵਿੱਚ ਮਠਿਆਈਆਂ ਨਹੀਂ ਪਾਈਆਂ, ਆਹ ਪਨੀਰ ਨਹੀਂ ਪਿਆ, ਆਹ ਚੀਜ਼ਾਂ ਨਹੀਂ ਪਈਆਂ, ਮਨਚੂਰੀਅਨ ਪਾਇਆ ਹੀ ਨਹੀਂ ਐਤਕੀ। ਉਹ ਜਿਹੜੀ ਪਲੇਟ ਅਸੀਂ ਕਿਸੇ ਦੇ ਘਰੋਂ ਖਾਧੀ ਸੀ ਨਾ, ਉਹ ਸਾਨੂੰ 25-30 ਲੱਖ ਰੁਪਈਏ ਦੇ ਵਿੱਚ ਪੈਂਦੀ ਹੈ। ਉਹ ਗੁਰਮੁਖ ਪਿਆਰੇ, ਜੇ ਇੱਦਾਂ ਆਪਾਂ ਗੁਰੂ ਦਾ ਪਰਿਵਾਰ ਹੈ, ਪਾਤਸ਼ਾਹ ਆਖਦੇ ਸੁਖੀ ਬਸੈ ਮੋਰ ਪਰਿਵਾਰਾ। ਪਾਤਸ਼ਾਹ ਨੇ ਸਾਡੇ ਪਰਿਵਾਰਾਂ ਲਈ ਆਪਣਾ ਪਰਿਵਾਰ ਨਿਛਾਵਰ ਕਰ ਦਿੱਤਾ। ਪਰ ਮੁਆਫੀ ਬਖਸ਼ਣੀ, ਅਸੀਂ ਗੁਰੂ ਨੂੰ ਹਾਜ਼ਰ ਨਾਜ਼ਰ ਤੇ ਮੰਨਦੇ ਹਾਂ, ਪਰ ਇਹ ਵੀ ਮੰਨਦੇ ਕਿ ਮਹਾਰਾਜ ਤੂੰ ਸਾਡੇ ਘਰ ਓਨਾ ਕੁ ਸਮਾਂ ਰਹੀਂ ਜਿੰਨਾ ਕੁ ਸਮਾਂ ਅਸੀਂ ਤੈਨੂੰ ਆਖੀਏ, ਵਾਧੂ ਰਹਿਣ ਦੀ ਲੋੜ ਨਹੀਂ। ਅਸੀਂ ਜਿੰਨਾ ਸਮਾਂ ਆਨੰਦ ਕਾਰਜ ਹੁੰਦਾ ਹੈ ਗੁਰਦੁਆਰੇ ਸਾਹਿਬ, ਉਹ 20 ਕੁ ਮਨੁੱਖ ਮਸਾਂ ਜਾਂਦੇ ਨੇ ਤੇ ਉੱਥੇ ਹਜ਼ਾਰ ਹਜ਼ਾਰ ਬੰਦਾ ਜਮ੍ਹਾਂ ਹੋਇਆ ਹੁੰਦਾ ਹੈ। ਸਾਡੇ ਗ੍ਰੰਥੀ ਸਿੰਘ ਤਾਂ ਹੀ ਗੁਰਮੁਖ ਪਿਆਰਿਓ ਵੀਡੀਓ ਪੈਂਦੀਆਂ ਨੇ ਕਿ ਸਾਡਾ ਤੇ ਕੋਈ ਪੁੱਛ ਪੜਤਾਲ ਨਹੀਂ ਕਰਦਾ। ਉੱਥੇ 25-25, 30 ਲੱਖ, 50 ਲੱਖ ਤੱਕ ਰੁਪਈਆ ਖਰਚ ਦਿੰਦੇ ਆ। ਜਦੋਂ ਇੱਥੇ ਇਹ ਪੁੰਨ ਦਾ ਕੰਮ ਜੇ, ਜੋ ਗੁਰਮਤਿ ਜੋ ਰਾਗੀ ਸਿੰਘ ਕੀਰਤਨ ਕਰਕੇ ਗਏ, ਇੱਥੇ ਰੱਖੋ ਮਾਇਆ। ਗ੍ਰੰਥੀ ਸਿੰਘ ਨੇ ਇਹ ਡਿਊਟੀ ਨਿਭਾਈ ਹੈ, ਇਹਨਾਂ ਦਾ ਦੇਣ ਹੀ ਨਹੀਂ ਦੇ ਸਕਦੇ ਆਪਾਂ, ਇਹਨਾਂ ਨੂੰ ਦਿਓ ਮਾਇਆ। ਪਰ ਗੁਰਮੁਖੋ ਜਦੋਂ ਬਹੁਤ ਵੱਡਾ ਮਾਇਆ ਦਾ ਪੜੋਲਾ ਅਸੀਂ ਦੂਜੇ ਪਾਸੇ ਨੂੰ ਤੋਰ ਦਿੰਦੇ ਆ ਨਾ, ਤੇ ਕਈ ਪੋਸਟਾਂ ਪਾਉਣਗੇ, ਕਹਿੰਦੇ ਗ੍ਰੰਥੀ ਸਿੰਘ ਫ੍ਰੀ ਨਹੀਂ ਕਰ ਸਕਦਾ, ਇਹ ਧੀ ਦਾ ਕਾਰਜ ਹੈ ਤੇ ਗ੍ਰੰਥੀ ਸਿੰਘ ਫ੍ਰੀ ਨਹੀਂ ਕਰ ਸਕਦਾ। ਪੈਲਸ ਵਿੱਚ ਇੰਨਾ ਪੈਸਾ ਦੇ ਕੇ ਮੈਂ ਇੱਕ ਵਾਰੀ ਵੇਖਿਆ ਬਰਾਤ ਖਲੋਤੀ, 5 ਵਜੇ ਉਹਨਾਂ ਕੁਰਸੀਆਂ ਚੁੱਕਤੀਆਂ ਸਾਰੀਆਂ, ਕਹਿੰਦੇ ਜਾਓ ਤੁਸੀਂ ਤੇ ਕਹਿੰਦੇ ਨਿਕਲਦੇ ਹੀ ਨਹੀਂ। ਉਹ ਬਰਾਤ ਖਲੋਤੀ, ਮੁੰਡੇ ਵਾਲੇ ਕੁੜੀ ਵਾਲੇ, ਉਹਨਾਂ ਸਾਰੀਆਂ ਕੁਰਸੀਆਂ ਚੁੱਕ ਕੇ ਤਹਿ ਲਾਤੀ, ਕਿਸੇ ਨੇ ਨਹੀਂ ਬੋਲਿਆ। ਜੇ ਗੁਰਦੁਆਰੇ ਦਰੀ ਨਾ ਲੱਭੇ, ਅਸੀਂ ਸਾਰੇ ਕਮੇਟੀ ਵੀ ਹਾਜ਼ਰ ਕਰ ਲੈਂਦੇ ਨਾਲ ਵੀ ਆਹ ਤੁਹਾਡਾ ਕੋਈ ਪ੍ਰਬੰਧ ਹੈ ਜੀ। ਵੇਖੋ ਇਹ ਗੁਰਮੁਖੋ ਆਪਣੇ ਨਾਲ ਹੁੰਦਾ ਹੈ। ਇੰਨੀ ਮਾਇਆ ਭਰ ਕੇ ਵੀ ਆਪਾਂ ਬੋਲ ਨਹੀਂ ਸਕਦੇ। ਕਹਿੰਦੇ 5 ਵਜੇ ਦਾ ਟਾਈਮ ਸੀ, ਚਲੋ ਤੁਰੋ। ਉਹ ਸਵੇਰ ਦਾ ਕੀਤਾ ਕਰਾਇਆ ਸਾਰਾ ਖੂਹ 'ਚ ਪੈ ਗਿਆ ਜਦੋਂ ਬਰਾਤ ਦੇ ਸਾਹਮਣੇ ਬੇਇੱਜ਼ਤੀ ਹੋ ਜੇ ਨਾ। ਨਹੀਂ ਤੇ ਸਾਰਾ ਪਿੰਡ ਜ਼ੋਰ ਲਾ ਦਿੰਦਾ ਸੀ ਕਿ ਬਰਾਤ ਦੇ ਸਾਹਮਣੇ ਕੋਈ 19-21 ਗੱਲ ਨਾ ਹੋ ਜੇ, ਸਾਡਾ ਨੁਕਸਾਨ ਹੁੰਦਾ ਤੇ ਹੋ ਜੇ, ਪਰ ਕੁੜੀ ਵਾਲਿਆਂ ਦਾ ਅੱਜ ਆਪਾਂ ਸਿਰ ਤਾਂਹ ਰੱਖਣਾ। ਤੇ ਗੁਰਮੁਖ ਪਿਆਰੋ ਇਹ ਪੈਲਸਾਂ ਵਿੱਚ ਇੱਦਾਂ ਹੁੰਦਾ ਹੈ, ਫਿਰ ਭੱਜਦੇ ਨੇ, ਲੜਾਈਆਂ ਹੁੰਦੀਆਂ, ਗੋਲੀਆਂ ਚੱਲ ਜਾਂਦੀਆਂ, ਬੰਦੇ ਮਰ ਜਾਂਦੇ ਉੱਥੇ।
ਪੈਸਾ ਫਿਰ ਵੀ ਅਸੀਂ ਭਰਿਆ। ਤੇ ਗੁਰਮੁਖ ਪਿਆਰੋ, ਆਹ ਜਿਹੜਾ ਕਾਰਜ ਹੈ ਨਾ, ਇਹ ਦੂਸਰਾ ਤੀਸਰਾ ਆਨੰਦ ਕਾਰਜ ਹੈ ਜੋ ਇਸ ਤਰ੍ਹਾਂ ਵੇਖਿਆ। ਨਹੀਂ ਤੇ ਸਰੋਵਰ ਬਾਬਾ ਗੁਰਮੁਖ ਸਿੰਘ ਜੀ ਦੋ ਆਨੰਦ ਕਾਰਜ ਉੱਥੇ ਪਹਿਲਾਂ ਐਵੇਂ ਦੇ ਹੋਏ। ਗੁਰੂ ਦੀ ਹਜ਼ੂਰੀ ਵਿੱਚ ਬੜੇ ਸੁਚੱਜੇ ਢੰਗ ਨਾਲ ਧੀ ਬੈਠੀ ਹੈ, ਪੁੱਤਰ ਬੈਠਾ ਹੈ, ਉਹਨਾਂ ਦੇ ਮਾਤਾ ਪਿਤਾ ਸਾਕ ਸੰਬੰਧੀ ਆਪਾਂ ਬੈਠੇ ਆ। ਇੱਥੋਂ ਆਪਾਂ ਸੁੱਖ ਦੇ ਨਾਲ ਖੁਸ਼ੀਆਂ ਲੈ ਕੇ ਆਪਾਂ ਆਪਣੇ ਘਰਾਂ ਨੂੰ ਚਲੇ ਜਾਣਾ ਹੈ। ਤੇ ਗੁਰਮੁਖ ਪਿਆਰਿਓ, ਆਖਦੇ ਗੁਰੂ ਐਡਾ ਵੱਡਾ ਹੈ, ਤੇਰਾ ਗੁਰੂ ਐਡਾ ਦਇਆਵਾਨ ਹੈ, ਗੁਰਦੁਆਰਿਓਂ ਤੇਰੇ ਘਰ ਪਹੁੰਚਣ ਤੋਂ ਪਹਿਲਾਂ ਚਾਰ ਪਦਾਰਥ ਉੱਥੇ ਪਹੁੰਚਾ ਦਿੰਦਾ ਜੇ ਗੁਰੂ ਖੁਸ਼ ਹੋਵੇ। ਆਖਦੇ ਚਾਰ ਪਦਾਰਥ ਸੁਪੁੱਚ ਪਠਾਏ। ਬੰਦਾ ਜੇ ਰਾਹ 'ਚ ਹੁੰਦਾ ਹੈ, ਸੋਚਾਂ ਸੋਚਦਾ ਕਿ ਮੈਨੂੰ ਆਹ ਚੀਜ਼ਾਂ ਚਾਹੀਦੀਆਂ ਨੇ, ਘਰ ਪਹੁੰਚਣ ਤੋਂ ਪਹਿਲਾਂ ਗੁਰੂ ਸਾਹਿਬ ਉੱਥੇ ਸਾਰਾ ਕੁਝ ਪਹੁੰਚਾ ਦਿੰਦੇ। ਐਡੇ ਵੱਡੇ ਨੇ। ਇਹ ਉਹ ਧਰਤੀ ਹੈ ਗੁਰਮੁਖੋ ਜਿੱਥੇ 26 ਸਾਲ 9 ਮਹੀਨੇ 13 ਦਿਨ ਮਹਾਨ ਤਪ ਕੀਤਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ।